ਵਿੱਚ ਸਭ ਕੁਝ ਹੈ। ਇਹ ਤਾਂ ਜਿਹੜਾ ਬਾਣੀ ਦਾ ਜਾਪ ਕਰਦਾ ਆ, ਉਹਦੀ ਭਾਵਨਾ ਤੇ ਹੈ ਵੀ ਉਹ ਕਿਹੜੀ ਭਾਵਨਾ ਲੈ ਕੇ, ਕੀ ਸ਼ਰਧਾ ਲੈ ਕੇ, ਕੀ ਮੰਗ ਲੈ ਕੇ ਬਾਣੀ ਦਾ ਜਾਪ ਕਰ ਰਿਹਾ ਆ। ਤੈਸੇ ਗੁਰਬਾਣੀ ਵਿਖਿਆ ਸਕਲ ਪਦਾਰਥ ਹੈ। ਸਕਲ ਪਦਾਰਥ ਦਾ ਮਤਲਬ ਹੈ ਸਭ ਕੁਝ ਹੈ ਗੁਰਬਾਣੀ ਦੇ ਅੰਦਰ। ਇਹ ਨਹੀਂ ਵੀ ਗੁਰਬਾਣੀ ਕੇਵਲ ਮੁਕਤੀ ਬਖਸ਼ਦੀ ਹੈ, ਗੁਰਬਾਣੀ ਕੇਵਲ ਜੰਮਣਾ ਮਰਨਾ ਹੀ ਕੱਟਦੀ ਹੈ। ਨਹੀਂ, ਗੁਰਬਾਣੀ ਕਰਮ ਬਦਲਦੀ ਹੈ, ਗੁਰਬਾਣੀ ਭਿਖਾਰੀ ਤੋਂ ਰਾਜਾ ਬਣਾਉਂਦੀ ਹੈ, ਗੁਰਬਾਣੀ ਅੰਦਰ ਦਾ ਸੁੱਖ ਬਖਸ਼ਦੀ ਹੈ, ਲੋਕ ਤੇ ਪਰਲੋਕ ਦਾ ਸੁੱਖ ਬਖਸ਼ਦੀ ਹੈ। ਗੁਰਬਾਣੀ ਵਿੱਚ ਬਹੁਤ ਬੇਅੰਤ ਤਾਕਤਾਂ ਨੇ। ਇਹ ਤਾਂ ਜਪਣ ਵਾਲੇ ਤੇ ਹੈ ਵੀ ਜਪਣ ਵਾਲਾ ਕਿਹੜੀ ਭਾਵਨਾ ਲੈ ਕੇ ਜਪ ਰਿਹਾ। ਤੈਸੇ ਗੁਰਬਾਣੀ ਵਿਖੈ ਸਕਲ ਪਦਾਰਥ ਹੈ, ਬੇਅੰਤ ਪਦਾਰਥ ਨੇ, ਸਾਰੇ ਪਦਾਰਥ ਨੇ। ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵੇ। ਜਿਹੜਾ ਜਿਹੜਾ ਗੁਰਬਾਣੀ ਦੀ ਖੋਜ ਕਰਦਾ ਹੈ, ਗੁਰਬਾਣੀ ਦਾ ਅਭਿਆਸ ਕਰਦਾ ਹੈ, ਸ਼ਬਦ ਨਾਲ ਜੁੜਦਾ ਹੈ, ਉਸ ਨੂੰ ਉਹ ਸਾਰੇ ਪਦਾਰਥ ਮਿਲਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਇਤਿਹਾਸਕ ਘਟਨਾ ਹੈ। ਮਹਾਪੁਰਖ ਹੋਏ ਨੇ ਸੰਤ ਸੰਗਤ ਸਿੰਘ ਜੀ ਕਮਾਲੀਏ ਵਾਲੇ ਮਹਾਪੁਰਖ। ਜਿਹੜੇ ਕਮਾਈ ਵਾਲੀਆਂ ਰੂਹਾਂ ਹੁੰਦੀਆਂ ਨੇ, ਉਹ ਹਮੇਸ਼ਾ ਗੁਰਬਾਣੀ ਨਾਲ ਜੋੜਦੀਆਂ ਨੇ, ਗੁਰੂ ਸ਼ਬਦ ਨਾਲ ਜੋੜਦੀਆਂ ਨੇ। ਬੰਦਗੀ ਵਾਲੇ ਮਹਾਪੁਰਖ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਕੌਣ ਹੈ? ਜਿੰਦੇ ਸਵਾਸ ਗਰਾਸ ਨਾਮ ਨਹੀਂ ਭੁੱਲਦਾ, ਜਿੰਦੇ ਰੋਮ ਰੋਮ ਦੇ ਵਿੱਚ ਨਾਮ ਵਸਿਆ, ਗੁਰਮੁਖ ਰੋਮ ਰੋਮ ਹਰ ਧਿਆਵੈ। ਇਸ ਲਈ ਜਿਹੜਾ ਮਹਾਪੁਰਖ ਹੁੰਦਾ ਹੈ, ਕਮਾਈ ਵਾਲਾ ਹੈ, ਉਹਨੇ ਸੰਗਤ ਨੂੰ ਗੁਰਬਾਣੀ ਨਾਲ ਹੀ ਜੋੜਨਾ ਹੈ। ਇਸ ਲਈ ਸੰਤਾਂ ਨੇ ਕਥਾ ਕਰਨੀ ਹਰ ਰੋਜ਼ ਤੇ ਬੇਅੰਤ ਸੰਗਤਾਂ ਨੇ ਆਉਣਾ, ਸੁਣਨਾ, ਸੰਤਾਂ ਕੋਲੋਂ ਗੁਰਬਾਣੀ ਦੀ ਵਿਚਾਰ ਸਰਵਣ ਕਰਨੀ, ਮਹਾਂਪੁਰਖਾਂ ਨੇ ਗੁਰਬਾਣੀ ਨਾਲ ਜੋੜਨਾ, ਭਾਈ ਗੁਰਬਾਣੀ ਦਾ ਜਾਪ ਕਰੋ, ਬਾਣੀ ਪੜ੍ਹੋ, ਕਿਉਂਕਿ ਗੁਰਬਾਣੀ ਸਾਰੇ ਦੁੱਖਾਂ ਦਾ ਜਿਹੜਾ ਆ ਉਹ ਜੜ੍ਹ ਹੈ। ਭਾਵ ਗੁਰਬਾਣੀ ਸਾਰੇ ਦੁੱਖਾਂ ਨੂੰ ਕੱਟਣ ਦੀ ਸ਼ਕਤੀ ਰੱਖਦੀ ਹੈ। ਇਸ ਲਈ ਇੱਕ ਦਿਨ ਸੰਗਤ ਦੇ ਅੰਦਰ ਦੋ ਪਤੀ ਪਤਨੀ ਪਹੁੰਚੇ, ਮੁਸਲਮਾਨ ਪਤੀ ਪਤਨੀ ਨੇ। ਪਤੀ ਦਾ ਨਾਮ ਹੈ ਅਬਦੁਲ ਕਰੀਮ ਤੇ ਪਤਨੀ ਦਾ ਨਾਮ ਹੈ ਨੂਰ ਭਰੀ। ਦੋਨੋਂ ਪਹੁੰਚੇ, ਸੰਗਤ ਬੈਠੀ, ਮਹਾਂਪੁਰਖ ਕਥਾ ਕਰ ਰਹੇ ਨੇ।
ਤੇ ਸਮਾਪਤੀ ਤੋਂ ਉਪਰੰਤ ਸੰਗਤ ਬੰਦਗੀ ਵਾਲੇ ਮਹਾਂਪੁਰਖਾਂ ਦੇ ਕੋਲੇ ਆਪਣੇ ਜੀਵਨ ਦੀਆਂ ਮੁਸ਼ਕਲਾਂ ਦੱਸਦੇ ਨੇ, ਸਾਨੂੰ ਆਹ ਮੁਸ਼ਕਲ ਹੈ ਜਾਂ ਸਾਡਾ ਇਸ ਤਰ੍ਹਾਂ ਸਾਡੇ ਘਰ ਦੇ ਵਿੱਚ ਆਹ ਵਿਘਨ ਹੈ, ਜਾਂ ਜੀਵਨ ਵਿੱਚ ਜੋ ਵੀ ਰੁਕਾਵਟਾਂ, ਜੋ ਵੀ ਵਿਘਨ ਪੈਂਦੇ ਸੰਗਤਾਂ ਦੱਸਦੀਆਂ ਤੇ ਮਹਾਂਪੁਰਖ ਉਹਨਾਂ ਨੂੰ ਸਭਨਾਂ ਨੂੰ ਵੱਖਰੇ ਵੱਖਰੇ ਤਰੀਕੇ ਨਾਲ, ਕਿਸੇ ਨੂੰ ਜਪਜੀ ਸਾਹਿਬ ਨਾਲ ਜੋੜਦੇ, ਕਿਸੇ ਨੂੰ ਸੁਖਮਨੀ ਸਾਹਿਬ ਨਾਲ ਜੋੜਦੇ, ਕਿਸੇ ਨੂੰ ਮੂਲ ਮੰਤਰ ਨਾਲ ਜੋੜਦੇ। ਜਿਵੇਂ ਕਿਸੇ ਦੀ ਕੋਈ ਮੁਸ਼ਕਲ ਹੁੰਦੀ, ਮਹਾਂਪੁਰਖ ਸੰਤ ਸੰਗਤ ਸਿੰਘ ਜੀ ਕਮਾਲੀਏ ਵਾਲੇ ਉਵੇਂ ਹੀ ਸੰਗਤ ਨੂੰ ਗੁਰੂ ਘਰ ਨਾਲ ਜੋੜਦੇ। ਤੇ ਉਹ ਮੁਸਲਮਾਨ ਪਤੀ ਪਤਨੀ ਵੇਖੀ ਗਏ ਸਾਰਾ ਕੁਝ। ਉਹਨਾਂ ਨੇ ਵੇਖਿਆ ਵੀ ਕਿਵੇਂ ਸੰਗਤ ਆਪਣੀਆਂ ਮੁਸ਼ਕਲਾਂ ਦੱਸਦੀ ਹੈ ਤੇ ਮਹਾਂਪੁਰਖ ਉਹਨਾਂ ਮੁਸ਼ਕਲਾਂ ਤੋਂ ਪਾਰ ਉਤਾਰਾ ਕਰਨ ਦੇ ਲਈ ਉਹਨਾਂ ਨੂੰ ਕੋਈ ਮਾਰਗ ਦੱਸ ਰਹੇ ਨੇ, ਰਾਹ ਦੱਸ ਰਹੇ ਨੇ। ਉਹ ਪਤੀ ਪਤਨੀ ਵੀ ਮਹਾਂਪੁਰਖਾਂ ਦੇ ਕੋਲ ਗਏ ਤੇ ਬੜੀ ਨਿਮਰਤਾ ਦੇ ਨਾਲ ਕੋਲ ਬੈਠ ਗਏ, ਹੱਥ ਜੋੜ ਕੇ ਬੇਨਤੀ ਕੀਤੀ, ਮਹਾਂਪੁਰਖੋ, ਅਸੀਂ ਵੇਖਿਆ ਵੀ ਸੰਗਤ ਆਪ ਜੀ ਦੇ ਕੋਲੋਂ ਕੁਝ ਪੁੱਛ ਰਹੀ ਸੀ ਤੇ ਆਪ ਜੀ ਕੁਝ ਦੱਸ ਰਹੇ ਸੀ। ਮਹਾਂਪੁਰਖੋ, ਅਸੀਂ ਜਲੰਧਰ ਦੇ ਰਹਿਣ ਵਾਲੇ, ਕਾਰੋਬਾਰ ਠੱਪ ਹੋ ਗਿਆ, ਕੋਈ ਕਰਮਾਂ ਦੀ ਐਸੀ ਖੇਡ ਬਣੀ ਤੇ ਅਸੀਂ ਬਿਲਕੁਲ ਹੀ ਕੰਗਾਲ ਹੋ ਗਏ, ਸਾਡਾ ਸਭ ਕੁਝ ਵਿਕ ਗਿਆ, ਘਰੋਂ ਬੇਘਰ ਹੋ ਗਏ, ਰੋਟੀ ਤੋਂ ਵੀ ਮੁਥਾਜ ਆ, ਰੋਟੀ ਵੀ ਕੋਲ ਨਹੀਂ। ਕਿਰਪਾ ਕਰੋ ਸਾਡੇ ਤੇ ਵੀ ਕੋਈ ਸਾਨੂੰ ਵੀ ਗੁਰਬਾਣੀ ਦੀ ਕੋਈ ਕਲਾਮ ਦੱਸੋ, ਕੋਈ ਸ਼ਬਦ ਦੱਸੋ, ਕਿਉਂਕਿ ਤੁਸੀਂ ਸੰਗਤਾਂ ਨੂੰ ਦੱਸ ਰਹੇ ਸੀ। ਮਹਾਂਪੁਰਖ ਸੁਣੀ ਗਏ, ਸੁਣ ਕੇ ਇੱਕ ਦੋ ਮਿੰਟ ਚੁੱਪ ਕਰਕੇ ਬੋਲੇ, ਕਹਿੰਦੇ ਭਾਈ ਤੁਹਾਨੂੰ ਗੁਰਬਾਣੀ ਦਾ ਪਾਠ ਕਰਨਾ ਆਉਂਦਾ ਹੈ? ਉਹ ਕਹਿੰਦੇ ਜੀ ਨਹੀਂ, ਅਸੀਂ ਇਸਲਾਮ ਦੇ ਵਿੱਚੋਂ ਆ, ਮੁਸਲਮਾਨ ਆ, ਅਸੀਂ ਕਦੇ ਗੁਰਬਾਣੀ ਦਾ ਪਾਠ ਨਹੀਂ ਕੀਤਾ। ਮਹਾਂਪੁਰਖਾਂ ਨੇ ਇੱਕ ਕਾਗਜ਼ ਲਿਆ, ਕਾਗਜ਼ ਦੇ ਉੱਪਰ ਸੁਖਮਨੀ ਸਾਹਿਬ ਪਾਵਨ ਬਾਣੀ ਦੀ ਤੁਕ ਲਿਖ ਦਿੱਤੀ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ। ਇਹਦੇ ਅਰਥ ਨੇ ਵੀ ਪਰਮੇਸ਼ਰ ਦੇ ਸਿਮਰਨ ਦੇ ਅੰਦਰ, ਪਰਮਾਤਮਾ ਦੇ ਸਿਮਰਨ ਦੇ ਅੰਦਰ ਸਾਰੀਆਂ ਸ਼ਕਤੀਆਂ ਨੇ, ਰਿੱਧੀਆਂ ਸਿੱਧੀਆਂ ਨੌ ਨਿੱਧੀਆਂ, ਮਤਲਬ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਸਭ ਕੁਝ ਹੀ ਹੈ। ਜਿਵੇਂ ਆਪਾਂ ਪਹਿਲਾਂ ਬੇਨਤੀ ਕੀਤੀ ਵੀ ਗੁਰਬਾਣੀ 'ਚ ਸਭ ਕੁਝ ਹੈ, ਜੈਸੀ ਜੈਸੀ ਕੋਈ ਭਾਵਨਾ ਬਣਾ ਕੇ ਗੁਰਬਾਣੀ ਨੂੰ ਪੜ੍ਹਦਾ ਹੈ, ਵੈਸਾ ਵੈਸਾ ਫਲ ਉਹਨਾਂ ਨੂੰ ਮਿਲਦਾ ਹੈ। ਇਸ ਲਈ ਉਹ ਤੁਕ ਲਿਖ ਦਿੱਤੀ ਤੇ ਮਹਾਂਪੁਰਖਾਂ ਨੇ ਉਹ ਤੁਕ ਪਹਿਲਾਂ ਆਪ ਬੋਲੀ, ਮਗਰ ਉਹਨਾਂ ਨੂੰ ਕਿਹਾ ਵੀ ਇਹਦਾ ਜਾਪ ਕਰੋ। ਉਹਨਾਂ ਨੇ ਜਾਪ ਕੀਤਾ, ਮਗਰ ਮਤਲਬ ਉਹਨਾਂ ਨੂੰ ਸੰਥਿਆ ਦੇ ਦਿੱਤੀ, ਉਸ ਗੁਰਬਾਣੀ ਦੀ ਪਾਵਨ ਤੁਕ ਦਾ ਅਭਿਆਸ ਕਰਵਾ ਦਿੱਤਾ ਵੀ ਇਸ ਤਰ੍ਹਾਂ ਇਹਨੂੰ ਪੜ੍ਹਨਾ ਆ, ਤੇ ਨਾਲ ਹੀ ਕਿਹਾ ਵੀ ਇਹਨੂੰ ਹਰ ਵੇਲੇ ਪੜ੍ਹਦੇ ਰਹਿਣਾ ਆ। ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਪਾਣ ਕਰਕੇ ਵੀ, ਚੌਕੜਾ ਮਾਰ ਕੇ ਵੀ ਇਸ ਬਾਣੀ ਦੀ ਤੁਕ ਦਾ ਜਾਪ ਕਰਨਾ ਆ, ਤੇ ਹਰ ਵੇਲੇ ਤੁਰਦਿਆਂ ਫਿਰਦਿਆਂ ਇਸ ਤੁਕ ਦਾ ਜਾਪ ਕਰਨਾ ਆ। ਉਹਨਾਂ ਨੇ ਕਿਹਾ ਸਤ ਬਚਨ, ਕਿਉਂਕਿ ਸਤਿਗੁਰਾਂ ਦੇ ਕੋਲੋਂ, ਮਹਾਂਪੁਰਖਾਂ ਦੇ ਕੋਲੋਂ ਜਦੋਂ ਅਸੀਂ ਕੋਈ ਮੁਸ਼ਕਲ ਦੱਸਦੇ ਹਾਂ ਆਪਣੇ ਜੀਵਨ ਦੀ, ਫੇਰ ਹੀ ਫਾਇਦਾ ਆ ਜੇ ਅਸੀਂ ਉਹਨਾਂ ਦਾ ਬਚਨ ਮੰਨਦੇ ਹਾਂ, ਬਚਨ ਕਮਾਉਂਦੇ ਹਾਂ। ਜੇ ਬਚਨ ਨਹੀਂ ਮੰਨਿਆ ਫਿਰ ਕੋਈ ਲਾਭ ਨਹੀਂ ਹੁੰਦਾ ਗੁਰੂ ਪਿਆਰਿਓ, ਬੰਦਾ ਖਾਲੀ ਰਹਿ ਜਾਂਦਾ ਆ। ਇਸ ਲਈ ਇਹ ਵੀ ਬੜੀ ਧਿਆਨ ਦੇਣ ਯੋਗ ਬਾਤ ਹੈ ਵੀ ਜਦੋਂ ਅਸੀਂ ਕਿਸੇ ਅੱਗੇ ਆਪਣੀ ਮੁਸ਼ਕਲ ਦੱਸਦੇ ਹਾਂ, ਮਹਾਰਾਜ ਅੱਗੇ ਜਾਂ ਮਹਾਂਪੁਰਖਾਂ ਦੇ ਅੱਗੇ, ਕਮਾਈ ਵਾਲਿਆਂ ਅੱਗੇ, ਤੇ ਜਿਹੜਾ ਉਹ ਬਚਨ ਫਿਰ ਕਹਿੰਦੇ ਨੇ ਉਹਨੂੰ ਮੰਨਣਾ ਵੀ ਸਾਡਾ ਫਰਜ਼ ਹੈ। ਸੋ ਉਹਨਾਂ ਨੇ ਜੀ ਗੁਰਬਾਣੀ ਦੀ ਤੁਕ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਉਸੇ ਡੇਰੇ ਵਿੱਚ ਉਹ ਰਹਿਣ ਲੱਗ ਪਏ ਤੇ ਉਸੇ ਡੇਰੇ 'ਚ ਰਹਿ ਕੇ ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕਣਾ, ਨਾਲੇ ਸੇਵਾ ਕਰਨੀ ਤੇ ਨਾਲੇ ਗੁਰਬਾਣੀ ਦੀ ਤੁਕ ਦਾ ਜਾਪ ਕਰਦੇ ਰਹਿਣਾ, ਦੋਨੋਂ ਪਤੀ ਪਤਨੀ ਨੇ। ਸਮਾਂ ਬੀਤਿਆ, ਤਿੰਨ ਦਿਨ ਹੋ ਗਏ। ਤਿੰਨ ਦਿਨ ਬੀਤੇ, ਕੀ ਹੋਇਆ, ਇੱਕ ਘਟਨਾ ਵਰਤੀ। ਇੱਕ ਫੌਜੀ ਸੂਬੇਦਾਰ ਉੱਥੇ ਡੇਰੇ ਵਿੱਚ ਆਇਆ ਤੇ ਭਾਂਡੇ ਭਾਂਡਿਆਂ ਦੀ ਉਹ ਸੇਵਾ ਕਰ ਰਿਹਾ ਸੀ, ਤੇ ਪਤੀ ਪਤਨੀ ਦੋਨੋਂ ਜਾਣੇ ਵੀ ਜਿਹੜੇ ਤੁਕ ਦਾ ਜਾਪ ਕਰਦੇ ਸੀ, ਇਹ ਵੀ ਭਾਂਡਿਆਂ ਦੀ ਸੇਵਾ ਕਰ ਰਹੇ। ਤੇ ਭਾਂਡਿਆਂ ਦੀ ਸੇਵਾ ਕਰਦਿਆਂ ਕਰਦਿਆਂ ਗੱਲਾਂ ਚੱਲ ਪਈਆਂ। ਉਹਨੇ ਪੁੱਛਿਆ ਫੌਜੀ ਨੇ ਵੀ ਤੁਸੀਂ ਕਿੱਥੋਂ ਆਏ? ਇਹਨਾਂ ਨੇ ਆਪਣੇ ਬਾਰੇ ਦੱਸਿਆ, ਉਹਨੇ ਆਪਣੇ ਬਾਰੇ ਦੱਸਿਆ। ਉਹਨਾਂ ਨੂੰ ਬੰਦੇ ਦੀ ਲੋੜ ਸੀ ਫੌਜੀ ਸੂਬੇਦਾਰ ਨੂੰ, ਕਿਉਂਕਿ ਉਹ ਜ਼ਮੀਨ ਜਾਇਦਾਦ ਦਾ ਮਾਲਕ ਸੀ, ਤੇ ਇਹਨਾਂ ਨੂੰ ਕੰਮ ਦੀ ਲੋੜ ਸੀ। ਇਸ ਲਈ ਪਰਮੇਸ਼ਰ ਵਾਹਿਗੁਰੂ ਨੇ ਢੋ ਢਕਾ ਦਿੱਤਾ, ਗੁਰੂ ਮਹਾਰਾਜ ਨੇ ਉਹ ਕਲਾ ਵਰਤੀ ਗੁਰਬਾਣੀ ਦੀ, ਜਿਹੜੀ ਉਹ ਬਾਣੀ ਦਾ ਜਾਪ ਕਰਦੇ ਸੀ ਨਾ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ। ਢੋ ਢਕਾਇਆ, ਵਿਧੀ ਬਣਾ ਦਿੱਤੀ। ਉਹ ਬੜਾ ਖੁਸ਼ ਹੋਇਆ, ਉਹ ਕਹਿੰਦਾ ਵੀ ਮੈਨੂੰ ਬੰਦੇ ਦੀ ਲੋੜ ਹੈ, ਤੁਸੀਂ ਕੰਮ ਕਰੋਗੇ? ਮੇਰੇ ਖੇਤਾਂ ਦੀ ਰਖਵਾਲੀ ਕਰਨੀ ਹੈ, ਫਸਲ ਦੀ ਰਖਵਾਲੀ ਕਰਨੀ ਹੈ, ਮੈਂ ਫੌਜ ਵਿੱਚ ਆ, ਮੈਂ ਡਿਊਟੀ ਆ ਮੇਰੀ, ਮੈਂ ਨੌਕਰੀ ਕਰਦਾ ਆ, ਤੇ ਮੈਂ ਤੁਹਾਨੂੰ ਖਾਣ ਲਈ ਵੀ ਰਾਸ਼ਨ ਦਿਆਂਗਾ ਤੇ ਰਹਿਣ ਦੇ ਲਈ ਵੀ ਜਗ੍ਹਾ ਦਿਆਂਗਾ ਤੇ ਸੱਠ ਰੁਪਏ ਮਹੀਨੇ ਦੀ ਤਨਖਾਹ ਦਿਆਂਗਾ। ਇਹ ਗੁਰੂ ਪਿਆਰਿਓ ਗੱਲ ਹੈ ਅਠਾਰਾਂ ਸੌ ਨੜਿਨਵੇਂ ਈਸਵੀ ਦੀ। ਬੜੇ ਖੁਸ਼ ਹੋ ਗਏ ਉਹ ਪਤੀ ਪਤਨੀ, ਜਿਨ੍ਹਾਂ ਕੋਲ ਕੋਈ ਕਿਰਤ ਨਹੀਂ ਸੀ, ਕੰਮ ਨਹੀਂ ਸੀ, ਰਹਿਣ ਲਈ ਜਗ੍ਹਾ ਮਿਲ ਗਈ, ਖਾਣ ਲਈ ਅੰਨ ਪਾਣੀ ਮਿਲ ਗਿਆ ਤੇ ਤਨਖਾਹ ਵੀ ਮਿਲ ਗਈ ਸੱਠ ਰੁਪਏ ਮਹੀਨਾ। ਚਲੋ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਆਪਣੀ ਮਿਹਨਤ ਕਰਦੇ ਹੋ ਤੇ ਨਾਲ ਨਾਲ ਗੁਰਬਾਣੀ ਦੀ ਤੁਕ ਦਾ ਜਾਪ ਕਰਦੇ ਰਹੇ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ।
ਇਹ ਜਾਪ ਕਰਦੇ ਰਹੇ। ਗੁਰੂ ਪਿਆਰਿਓ, ਸਾਲ ਬਾਅਦ ਉਹਨੇ ਜਦੋਂ ਆ ਕੇ ਆਪਣੀਆਂ ਫਸਲਾਂ ਵੇਖੀਆਂ, ਕਟਾਈ ਕੀਤੀ, ਝਾੜ ਬੜਾ ਸੋਹਣਾ ਝੜਿਆ ਤੇ ਉਹ ਬੜਾ ਖੁਸ਼ ਹੋਇਆ ਇਹਨਾਂ ਦੇ ਕੰਮ ਨੂੰ ਵੇਖ ਕੇ। ਫੌਜੀ ਸੂਬੇਦਾਰ ਸੀ ਜਿਹੜਾ, ਉਹਨੇ ਇਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਇਹਨਾਂ ਦੀ ਤਨਖਾਹ ਸੱਤਰ ਰੁਪਏ ਕਰ ਦਿੱਤੀ, ਦਸ ਰੁਪਏ ਵਧਾ ਦਿੱਤੀ। ਇਸੇ ਤਰ੍ਹਾਂ ਹੀ ਲੱਗੇ ਰਹੇ। ਅਗਲੇ ਸਾਲ ਉਹ ਕਹਿਣ ਲੱਗਾ, ਕਹਿੰਦਾ ਵੀ ਮੈਂ ਜ਼ਮੀਨ ਠੇਕੇ ਤੇ ਦੇ ਦੇਣਾ ਆ ਤੁਹਾਨੂੰ, ਤੁਸੀਂ ਜ਼ਮੀਨ ਠੇਕੇ ਤੇ ਲੈ ਲਵੋ, ਇੰਨਾ ਠੇਕਾ ਮੁਕਰਰ ਕਰ ਲਿਆ ਵੀ ਮੈਨੂੰ ਦੇ ਦਿਆ ਕਰੋ, ਬਾਕੀ ਜਿੰਨਾ ਬਚੇ ਉਹ ਤੁਹਾਡਾ। ਹੁਣ ਗੁਰਬਾਣੀ ਦੀ ਤੁਕ ਦਾ ਜਾਪ ਕਰਦਿਆਂ ਗੁਰੂ ਪਿਆਰਿਓ ਉਹ ਐਸੀ ਬਰਕਤ ਪਈ ਤੇ ਉਹ ਜਿਹੜਾ ਸੀ ਨਾ, ਇਹਨਾਂ ਨੇ ਖੇਤੀ ਕਰਨੀ, ਇਉਂ ਸਮਝ ਲਵੋ ਵੀ ਇਹਨਾਂ ਨੇ ਜਿਸ ਤਰੀਕੇ ਨਾਲ ਵੀ ਬੀਜ ਪਾਉਣਾ, ਬੜੀ ਫਸਲ ਨੇ ਝਾੜ ਦੇਣਾ, ਮਿੱਟੀ ਨੂੰ ਵੀ ਹੱਥ ਪਾਉਣਾ ਤੇ ਸੋਨਾ ਬਣ ਜਾਣਾ। ਮਤਲਬ ਇੰਨੀ ਬਰਕਤ ਪੈਣ ਲੱਗ ਪਈ ਇਹਨਾਂ ਦੇ ਕੰਮ ਦੇ ਵਿੱਚ ਗੁਰਬਾਣੀ ਦੀ ਸ਼ਕਤੀ ਦੇ ਨਾਲ, ਜੋ ਗੁਰਬਾਣੀ ਦੀ ਤੁਕ ਦਾ ਜਾਪ ਕਰਦੇ ਹਨ। ਇਸ ਲਈ ਕੰਮ ਕਰਦੇ ਰਹੇ, ਠੇਕਾ ਦੇ ਦੇਣਾ, ਬਾਕੀ ਸਾਰਾ ਮੁਨਾਫਾ ਇਹਨਾਂ ਦਾ। ਕਈ ਸਾਲ ਇਹਨਾਂ ਨੇ ਮਿਹਨਤ ਕੀਤੀ, ਘਰ ਬਣਾ ਲਿਆ, ਲਗਭਗ ਕੁਝ ਮਰੱਬੇ ਜ਼ਮੀਨ ਦੇ ਵੀ ਇਹਨਾਂ ਨੇ ਖਰੀਦ ਲਏ, ਬੈ ਲਏ ਤੇ ਘਰ ਬਣਾ ਲਿਆ, ਬੱਚੇ ਵੀ ਹੋ ਗਏ। ਬੜਾ ਸੋਹਣਾ ਕਾਰੋਬਾਰ ਇਹਨਾਂ ਦਾ ਚੱਲ ਪਿਆ ਚੱਲ ਪਿਆ। ਦਸਾਂ ਸਾਲਾਂ ਬਾਅਦ ਇਹ ਦੁਬਾਰਾ ਫੇਰ ਆਏ। ਅਠਾਰਾਂ ਸੌ ਨੜਿਨਵੇਂ ਚ ਪਹਿਲਾਂ ਆਏ ਸੀ, ਫਿਰ ਉੱਨੀ ਸੌ ਨੌਂ ਦੇ ਵਿੱਚ ਦੁਬਾਰਾ ਫੇਰ ਆਏ ਉਸੇ ਡੇਰੇ ਦੇ ਵਿੱਚ। ਗੱਡੀ ਤੇ ਆਏ ਪਤੀ ਪਤਨੀ, ਨਾਲ ਇਹਨਾਂ ਦੇ ਬੱਚੇ ਵੀ ਨੇ। ਮਹਾਂਪੁਰਖਾਂ ਨੂੰ ਫੇਰ ਮਿਲੇ, ਸੰਤ ਸੰਗਤ ਸਿੰਘ ਜੀ ਕਮਾਲੀਏ ਵਾਲੇ ਮਹਾਂਪੁਰਖਾਂ ਨੂੰ, ਤੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਂਪੁਰਖੋ ਆਪ ਜੀ ਦੀ ਕਿਰਪਾ ਦੇ ਸਦਕਾ, ਕਹਿੰਦੇ ਸਾਡੇ ਕੋਲੇ ਪਹਿਲਾਂ ਤੁਹਾਡੇ ਕੋਲ ਆਏ ਸੀ ਮਹਾਂਪੁਰਖੋ, ਕੁਝ ਵੀ ਨਹੀਂ ਸੀ, ਘਰੋਂ ਬੇਘਰ ਸੀ ਅਸੀਂ, ਸਾਨੂੰ ਪਹਿਚਾਣਿਆ ਜੇ? ਮਹਾਂਪੁਰਖ ਕਹਿੰਦੇ ਨਹੀਂ ਭਾਈ, ਸਾਡੇ ਕੋਲੇ ਬੇਅੰਤ ਸੰਗਤਾਂ ਹਰ ਰੋਜ਼ ਆਉਂਦੀਆਂ ਨੇ, ਸਾਨੂੰ ਖਿਆਲ ਨਹੀਂ। ਫਿਰ ਇਹਨਾਂ ਨੇ ਦੱਸਿਆ ਵੀ ਅਸੀਂ ਇਦਾਂ ਕਰਕੇ ਅਸੀਂ ਪਹਿਲਾਂ ਵੀ ਆਏ ਸੀ ਤੇ ਉਸ ਵੇਲੇ ਕੁਝ ਵੀ ਨਹੀਂ ਸੀ ਤੇ ਤੁਸੀਂ ਸਾਨੂੰ ਗੁਰਬਾਣੀ ਦੀ ਇੱਕ ਤੁਕ ਦਿੱਤੀ ਸੀ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ। ਪਰ ਮਹਾਂਪੁਰਖੋ ਅੱਜ ਸਾਡੇ ਕੋਲੇ ਗੱਡੀ ਵੀ ਹੈ, ਘਰ ਵੀ ਹੈ, ਜ਼ਮੀਨ ਵੀ ਹੈ ਤੇ ਅਸੀਂ ਬੱਚਿਆਂ ਵਾਲੇ ਵੀ ਆ, ਇਹ ਸਭ ਕੁਝ ਆਪ ਜੀ ਦੀ ਕਿਰਪਾ। ਮਹਾਂਪੁਰਖ ਕਹਿੰਦੇ ਨਹੀਂ ਭਾਈ, ਇਹ ਗੁਰਬਾਣੀ ਦੀ ਕਿਰਪਾ ਹੈ। ਫਿਰ ਉਹ ਕਹਿਣ ਲੱਗੇ ਦੁਨਿਆਵੀ ਜੋ ਕੁਝ ਸਾਨੂੰ ਚਾਹੀਦਾ ਸੀ ਸਾਨੂੰ ਮਿਲਿਆ, ਸਾਡੇ ਕੋਲ ਸਭ ਕੁਝ ਹੈ। ਮਹਾਂਪੁਰਖੋ ਹੁਣ ਸਾਡਾ ਅੱਗਾ ਵੀ ਸਵਰੇ, ਸਾਡਾ ਪਰਲੋਕ ਵੀ ਸਵਰ ਜਾਵੇ, ਸਾਨੂੰ ਹੋਰ ਤੁਕ ਦਿਓ ਕੋਈ।
ਫਿਰ ਮਹਾਂਪੁਰਖਾਂ ਨੇ ਅਗਲੀ ਤੁਕ ਦਾ ਜਾਪ ਜਪਾਇਆ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਫਿਰ ਉਹ ਜਾਪ ਕਰਾਇਆ। ਗੁਰੂ ਪਿਆਰਿਓ, ਉਹਨਾਂ ਨੇ ਉਹ ਜਾਪ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਉਹਨਾਂ ਨੇ ਸਾਰਾ ਸੁਖਮਨੀ ਸਾਹਿਬ ਬਾਣੀ ਦੀ ਸੰਥਿਆ ਲੈ ਕੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਲੋਕ ਵੀ ਸੁਖੀ ਹੋਏ, ਉਹਨਾਂ ਦਾ ਲੋਕ ਵੀ ਸੁਖੀਆ ਤੇ ਪਰਲੋਕ ਵੀ ਸੁਹੇਲਾ ਹੋਇਆ। ਇਹ ਅੱਜ ਦੀ ਵੀਡੀਓ ਦੇ ਅੰਦਰ ਜਿਹੜੀ ਆਪਾਂ ਬੇਨਤੀ ਸਾਂਝੀ ਕੀਤੀ, ਗੁਰਬਾਣੀ ਵਿੱਚ ਅਥਾਹ ਸ਼ਕਤੀ ਹੈ, ਕਿਉਂਕਿ ਗੁਰਬਾਣੀ ਗੁਰੂ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਸ ਲਈ ਗੁਰੂ ਪਿਆਰਿਓ, ਬਾਣੀ ਤੇ ਬਾਣਾ ਸਿੱਖ ਲਈ ਬੜਾ ਜ਼ਰੂਰੀ ਹੈ। ਬਾਣੀ ਹੈ, ਬਾਣਾ ਨਹੀਂ ਹੈ ਤਾਂ ਵੀ ਖੁਸ਼ੀ ਨਹੀਂ ਮਹਾਰਾਜ ਦੀ ਮਿਲਦੀ, ਤੇ ਜੇ ਬਾਣਾ ਹੈ ਤੇ ਬਾਣੀ ਨਹੀਂ ਤੇ ਤਾਂ ਵੀ ਮਹਾਰਾਜ ਦੀ ਮਿਹਰ ਨਹੀਂ ਹੁੰਦੀ, ਖੁਸ਼ੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਇਸ ਲਈ ਸ਼ਬਦ ਸਿੱਖ ਨੂੰ, ਸ਼ਬਦ ਦਾ ਅਭਿਆਸ ਹੋਣਾ ਸਿੱਖ ਦੇ ਜੀਵਨ ਵਿੱਚ ਬਹੁਤ ਜ਼ਰੂਰੀ ਹੈ, ਬੜਾ ਲਾਜ਼ਮੀ ਹੈ। ਇਸ ਲਈ ਅਸੀਂ ਗੁਰਬਾਣੀ ਨਾਲ ਜੁੜੀਏ, ਵੱਧ ਤੋਂ ਵੱਧ ਗੁਰਬਾਣੀ ਦਾ ਅਭਿਆਸ ਕਰੀਏ। ਸਾਚੇ ਸਾਹਿਬਾ ਮਹਾਰਾਜ ਨੇ ਕਿਹਾ, ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਇਸ ਲਈ ਗੁਰਬਾਣੀ ਸਾਡੇ ਕਰਮ ਬਦਲਦੀ ਹੈ। ਗੁਰੂ ਕਾ ਸ਼ਬਦ ਜਿਉ ਮੰਦਰ ਕੋ ਥਾਮੈ ਥੰਮਣ, ਤਿਉ ਗੁਰ ਕਾ ਸ਼ਬਦ ਮਣੈ ਅਸਥੰਮਣ। ਸੋ ਮਹਾਰਾਜ ਮਿਹਰ ਕਰਨ ਜੀ, ਸਤਿਗੁਰੂ ਕਿਰਪਾ ਕਰਨ। ਗੁਰਬਾਣੀ ਵਿੱਚ ਅਥਾਹ ਤਾਕਤ ਹੈ, ਸਾਡੀ ਸ਼ਰਧਾ, ਸਾਡਾ ਭਰੋਸਾ ਬਣਨਾ ਚਾਹੀਦਾ ਆ। ਓਨਾ ਹੀ ਲਾਹਾ ਅਸੀਂ ਗੁਰਬਾਣੀ ਤੋਂ ਲੈ ਸਕਦੇ ਹਾਂ। ਅੰਮ੍ਰਿਤ ਵੇਲੇ ਉੱਠ ਕੇ ਹਰ ਰੋਜ਼ ਗੁਰਬਾਣੀ ਦਾ ਜਾਪ ਕਰਨਾ ਬੜਾ ਫਲੀਭੂਤ ਹੁੰਦਾ ਹੈ। ਸਤਿਗੁਰੂ ਮਿਹਰ ਕਰਨ, ਇੰਨੀਆਂ ਬੇਨਤੀਆਂ ਵਿਚਾਰਾਂ ਪ੍ਰਵਾਨ ਕਰੋ ਗੁਰੂ ਪਿਆਰੀ ਸਾਧ ਸੰਗਤ ਜੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।